ਤੋਂ ਹੁਣੇ ਹੁਣੇ ਨਾ ਕੁਛ ਆਣ ਕੇ ਡਿੱਗਾ ਹੈ। ਕੀ ਡਿੱਗਾ, ਕੀ ਨਹੀਂ ਡਿੱਗਾ, ਇਹ ਸਾਨੂੰ ਵੀ ਨਹੀਂ ਸਮਝ ਗੱਲ ਦੀ। ਤੇ ਤੁਹਾਨੂੰ ਵਿਖਾਉਣੇ ਆ, ਬਸ 1 ਮਿੰਟ ਤੱਕ ਪਹੁੰਚ ਜਾਣਾ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕੁਛ ਡਿੱਗਾ ਹੈ। ਆਹ ਸਾਹਮਣੇ ਦੇਖ ਸਕਦੇ, ਕੋਠੀ ਦੇ ਲਾਗੇ ਕੁਛ ਦਿਖਦਾ ਪਿਆ।
ਮੋਟਰ ਵਾਲੀ ਕੋਠੀ ਦੇ ਲਾਗੇ।
ਮੋਟਰ ਵਾਲੀ ਕੋਠੀ ਦੇ ਲਾਗੇ, ਹਾਂ ਹਾਂ, ਕਈ ਬੰਦੇ ਦੂਜੀ ਕੋਠੀ ਸਮਝ ਜਾਂਦੇ ਆ। ਮੋਟਰ ਵਾਲੀ ਕੋਠੀ ਦੇ ਲਾਗੇ ਕੁਛ ਡਿੱਗਾ। ਤੁਰੇ ਜਾਂਦੇ ਆ, ਕੀ ਬੱਦ ਬਲਾ ਡਿੱਗ ਪਈ ਇੱਥੇ।
10 ਤੋਂ ਵੱਧ ਗੁਬਾਰੇ ਬੱਚਿਆਂ ਲਈ।
ਕਿਉਂਕਿ ਇਧਰੋਂ ਨਾ ਪਾਕਿਸਤਾਨ ਤੋਂ ਸਾਡਾ ਪਿੰਡ ਹੈਗਾ ਥੋੜਾ ਜਿਹਾ ਨਜ਼ਦੀਕ, ਤੇ ਇਧਰੋਂ ਕੋਈ ਨਾ ਕੋਈ ਪਾਕਿਸਤਾਨ ਦਾ ਆਣ ਕੇ ਡਿੱਗਦਾ ਰਹਿੰਦਾ। ਪਤੰਗਾਂ, ਉਰਦੂ ਲਿਖਿਆ, ਮਤਲਬ ਕਿ ਗੁਬਾਰੇ। ਤੇ ਇਹ ਦੇਖਦੇ ਆ ਕਿੱਥੋਂ ਦੀ ਵੈਰਾਈਟੀ ਆਈ ਆ, ਇੰਡੀਅਨ ਆ ਕਿ ਜਾਂ ਬਾਹਰਲੀ ਦੂਸਰੀ ਕੰਟਰੀ ਦੀ ਆ। ਤੇ ਤੁਹਾਨੂੰ ਵਿਖਾਉਣੇ ਆ, ਬਸ ਜੁੜੇ ਰਹੋ ਮੇਰੇ ਵੀਰ। ਆ ਇੱਧਰ ਕਿਸੇ ਨੇ ਅੱਗ ਲਾਈ ਸੀ, ਨਾੜ ਨੂੰ ਬਹੁਤ ਔਖਾ ਹੋ ਜਾਂਦਾ। ਇਹ ਦੂਰ ਹੋ ਕੇ ਬਹਿ ਜੇ, ਕਿਤੇ ਕੋਈ ਹੋਰ ਨਾ ਬੱਧਾ ਹੋਵੇ ਕਿਸੇ ਨੂੰ ਵੇਖ ਕੇ।
ਉਰਦੂ 'ਚ ਲਿਖਿਆ।
ਹੈਂ, ਉਰਦੂ 'ਚ ਲਿਖਿਆ।
ਪਾਕਿਸਤਾਨੀ ਰੁਪੀਸ, 10-10 ਰੁਪਏ ਪਾਕਿਸਤਾਨੀ।
ਹਾਂ, ਆਹ ਦੇਖੋ ਬਈ, ਤੇ ਆਹ ਪਾਕਿਸਤਾਨੀ ਨੋਟ ਉੱਪਰ ਚਿਪਕਾਏ ਆ 10-10 ਰੁਪਏ ਦੇ, ਤੇ ਐਸ ਬਾਈ ਨੇ ਛੱਡੇ ਆ। ਆਹ ਦੇਖੋ, ਹੁਣ ਲਿਖਿਆ ਕੀ ਆ ਕੁਛ ਤਾਂ ਉਰਦੂ 'ਚ ਹੀ ਆ ਸਾਰਾ।
ਸਾਰਾ ਉਰਦੂ 'ਚ ਹੀ ਹੈ।
ਸਾਰਾ ਉਰਦੂ 'ਚ ਆ। ਇਹਨੂੰ ਨਾ ਮੈਂ ਮਤਲਬ ਕਿ ਥੋੜਾ ਜਿਹਾ ਵੀਡੀਓ ਦੇ ਪਿੱਛੇ ਲਾ ਦਊਂਗਾ। ਆਈ ਲਵ you. ਮੇਰੀ ਅੰਗਰੇਜ਼ੀ ਵੀ ਕਮਜ਼ੋਰ ਹੈ ਨਾ ਇੱਕ। ਆਹ ਬਾਈ ਪੜ੍ਹ ਲਓ ਬੜਾ। ਹਾਂ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਨਾ ਪੜ੍ਹ ਕੇ ਸਾਰਾ ਕੁਝ ਤੇ ਮਗਰਲੇ ਪਾਸੇ ਵੀਡੀਓ ਤੇ ਲਾ ਦੂੰਗਾ ਤੇ ਤੁਸੀਂ ਦੇਖ ਲੈਣਾ। ਆਹ ਦੇਖੋ, ਇਹਨਾਂ ਚੀਜ਼ਾਂ ਦੀ ਕੋਈ ਹੱਦ ਸਰਹੱਦ ਨਹੀਂ ਹੈਗੀ। ਕਿੱਥੋਂ ਚੀਜ਼ ਚੱਲੀ ਆ ਪਾਕਿਸਤਾਨ ਚੋਂ ਤੇ ਵੇਖ ਲਓ ਇੱਥੇ ਆ ਗਈ ਆ। ਇਹ ਹੁਣ ਸਰਪੰਚ ਸਾਹਿਬ ਖੜੇ ਆ, ਦਿਖਾ ਰਹੇ ਤੁਹਾਨੂੰ। ਇਹ ਬਾਰਡਰ ਤੋਂ ਘੱਟੋ ਘੱਟ 15 ਕਿਲੋਮੀਟਰ ਤਾਂ ਹੋਊ ਗੁਰਭੇਜ।
15 ਤੋਂ 20 ਕਿਲੋਮੀਟਰ ਹੋਣਾ। ਇਸ ਪਾਸੋਂ ਆਈ ਹੈ ਕਿ ਇੱਧਰ ਹੁੰਦਾ 6-7 ਕਿਲੋਮੀਟਰ, ਇੱਧਰੋਂ 15।
6-7 ਕਿਲੋਮੀਟਰ ਇੱਕ ਸਾਈਡ ਤੋਂ ਪੈਂਦਾ, ਇੱਕ ਸਾਈਡ ਤੋਂ ਉਹ 10-15 ਕਿਲੋਮੀਟਰ ਪੈਂਦਾ। ਤੇ ਉਹ ਤੁਸੀਂ ਦੇਖ ਸਕਦੇ ਜੇ। ਤੇ ਹਾਂ, ਹੁਣ ਇੱਕ ਵਾਰ ਫਿਰ ਬੋਰਡ ਮੈਂ ਸਾਰਾ ਫਾਈਨਲ ਦਿਖਾ ਦਾਂ। ਇਸ ਬੰਦੇ ਨੇ ਛੱਡਿਆ।